ਸਥਾਪਤ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਉੱਤੇ ਹੈਗੀ ਹੈ ਉਹਦਾ 도ਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ ਤੁਸੀਂ ਕੱਲ ਹੀ ਦੇਖੋ ਕਿ ਉੱਥੇ ਪਘੋੜੇਦਾਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਹੈ ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾ ਦਿੱਤੇ ਉਹਨਾਂ ਦੀਆਂ ਧੀਆਂ ਪੈਣਾ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫ਼ਜ਼ ਕੁਝ ਵੀ ਨਹੀਂ ਹੈ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ ਔਰ ਇਹ ਪਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਤਨ ਆਪ ਤੁਸੀਂ ਜਥੇਦਾਰਾਂ ਦੀਆਂ ਦਾੜ੍ਹੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਈ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ ਉੱਥੇ ਤੁਸੀਂ ਪੰਥ ਨੂੰ ਅਪੀਲਾ ਕਰ ਰਹੇ ਹੋ ਕਿ ਪੰਥ ਜੀ ਉਠੋ ਇਹ ਜਥੇਦਾਰ ਸਾਹਿਬ ਦੇ ਖਿਲਾਫ ਨਹੀਂ ਹੈ ਅਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ ਲੇਕਿਨ ਸੀਐਮ ਨੇ ਉਹੀ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗ ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ ਇਸ ਕਰਕੇ ਇਹਨਾਂ ਦੇ 도ਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ ਅਸੀਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ ਹਾਂ ਸਾਹਿਬ ਜਿਹੜਾ ਡਿਸੀਜਨ ਹੋਇਆ ਕਿ ਸਥਾਪਤ ਤੇ ਜਿਹੜੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਉੱਤੇ ਹੈਗੀ ਆ ਉਹਦਾ 도ਗਲਾ ਚਿਹਰਾ ਜਿਹੜਾ ਉਹ ਨੰਗਾ ਹੋ ਚੁੱਕਿਆ ਤੁਸੀਂ ਕੱਲ ਹੀ ਦੇਖੋ ਕਿ ਉੱਥੇ ਭਗੋੜੇਦਾਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾ ਦਿੱਤੇ ਉਹਨਾਂ ਦੀਆਂ ਧੀਆਂ ਪੈਣਾ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫਜ਼ ਕੁਝ ਵੀ ਨਹੀਂ ਹੈ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ ਔਰ ਇਹ ਪਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਤਨ ਆਪ ਤੁਸੀਂ ਜਥੇਦਾਰਾਂ ਦੀਆਂ ਦਾੜ੍ਹੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਈ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ ਉੱਥੇ ਤੁਸੀਂ ਪੰਥ ਨੂੰ ਅਪੀਲਾ ਕਰ ਰਹੇ ਹੋ ਕਿ ਪੰਥ ਜੀ ਉਠੋ ਇਹ ਜੱਜਦਾਰ ਸਾਹਿਬ ਦੇ ਖਿਲਾਫ ਨਹੀਂ ਹੈ ਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ ਲੇਕਿਨ ਸੀਐਮ ਨੇ ਉਹੀ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗੂਆਂ ਨੇ ਕਹੇ ਨੇ ਕਿ ਇਹ ਨਿਯੁਕਤੀ ਜਿਹੜੀ ਹੈ ਗੈਰਬਧਾਨਕ ਹੈ ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ ਇਸ ਕਰਕੇ ਇਹਨਾਂ ਦੇ 도ਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ ਅਸੀਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ ਸਾਬ ਜਿਹੜਾ ਡਿਸੀਜਨ ਹੋਇਆ ਕਿ ਇਹ ਸਥਾਪਤ ਹੈ ਜਿਹੜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇ ਤੁਸੀਂ ਕੱਲ ਹੀ ਦੇਖੋ ਕਿ ਉੱਥੇ ਭਗੋੜੇਦਾਲ ਦੇ ਪ੍ਰਧਾਨ ਜਿਹੜੇ ਨੇ ਉਹ ਇੱਕ ਸਪੀਚ ਦਿੰਦੇ ਆ ਕਿ ਸੀਐਮ ਨੇ ਜਥੇਦਾਰ ਦੇ ਖਿਲਾਫ ਸ਼ਬਦ ਕਹੇ ਨੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਤੋਹੀਨ ਹੈ ਤੇ ਤੁਹਾਡੇ ਬੰਦਿਆਂ ਨੇ ਜਥੇਦਾਰਾਂ ਦੇ ਕੱਪੜੇ ਤੱਕ ਲਾ ਦਿੱਤੇ ਉਹਨਾਂ ਦੀਆਂ ਧੀਆਂ ਪੈਣਾ ਨੂੰ ਜਿਹੜਾ ਹੈ ਉਹਨਾਂ ਨੂੰ ਨੰਗਿਆ ਕਰਨ ਦਾ ਯਤਨ ਕੀਤਾ ਹੈਗਾ ਤੇ ਉਹਦੇ ਸਾਹਮਣੇ ਤਾਂ ਸੀਐਮ ਦੇ ਲਫ਼ਜ਼ ਕੁਝ ਵੀ ਨਹੀਂ ਆ ਜਿਹੜਾ ਕੁਝ ਤੁਸੀਂ ਜਥੇਦਾਰਾਂ ਨਾਲ ਕੀਤਾ ਔਰ ਇਹ ਪਰਤ ਜਿਹੜੀ ਹੈ ਇਹ ਇਹਨਾਂ ਲੋਕਾਂ ਨੇ ਪਾਈ ਹੈ ਜਥੇਦਾਰਾਂ ਨੂੰ ਗਲਤ ਸ਼ਬਦਾਵਲੀ ਬੋਲਤਨ ਆਪ ਤੁਸੀਂ ਜਥੇਦਾਰਾਂ ਦੀਆਂ ਦਾੜ੍ਹੀਆਂ ਫੜਨ ਤੱਕ ਗਏ ਹੋ ਤੇ ਦੂਜੇ ਦੀ ਤੁਸੀਂ ਕਈ ਗੱਲ ਜਿਹੜੀ ਹੈ ਉਹਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਾਰ ਦੇ ਰਹੇ ਹੋ ਉੱਥੇ ਤੁਸੀਂ ਪੰਥ ਨੂੰ ਅਪੀਲਾ ਕਰ ਰਹੇ ਹੋ ਕਿ ਪੰਥ ਜੀ ਉਠੋ ਇਹ ਜਥੇਦਾਰ ਸਾਹਿਬ ਦੇ ਖਿਲਾਫ ਨਹੀਂ ਹੈ ਅਕਾਲ ਤਖਤ ਸਾਹਿਬ ਦੇ ਖਿਲਾਫ ਸ਼ਬਦਾਵਲੀ ਜਿਹੜੀ ਆ ਬੋਲੀ ਗਈ ਹੈ ਹਾਲਾਂਕਿ ਸੀਐਮ ਦਾ ਮੈਂ ਕੋਈ ਹਮਾਇਤੀ ਨਹੀਂ ਲੇਕਿਨ ਸੀਐਮ ਨੇ ਉਹੀ ਸ਼ਬਦ ਕਹੇ ਨੇ ਜਿਹੜੀਆਂ ਸਾਡੀਆਂ ਪੰਥ ਦੀਆਂ ਜਥੇਬੰਦੀਆਂ ਦੇ ਆਗ ਤੇ ਤੁਸੀਂ ਤਾਂ ਬਹੁਤ ਕੁਝ ਕਿਹਾ ਹੈਗਾ ਜਥੇਦਾਰਾਂ ਬਾਰੇ ਇਸ ਕਰਕੇ ਇਹਨਾਂ ਦੇ 도ਗਲੇ ਚਿਹਰੇ ਜਿਹੜੇ ਨੇ ਨੰਗੇ ਹੋ ਚੁੱਕੇ ਨੇ ਅਸੀਂ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਦੀ ਮੰਗ ਕਰਦੇ ਆਂ ਜੀ ਸਾਹਿਬ ਜਿਹੜਾ ਡਿਸੀਜਨ ਲੁ